ਇੱਕ ਮੰਦਭਾਗੀ ਖਬਰ ਫਗਵਾੜਾ ਤੋਂ ਹੈ, ਜਿੱਥੇ ਕਿ ਸੜਕ ਪਾਰ ਕਰਦੇ ਸਮੇਂ ਇੱਕ ਲੜਕੀ ਨੂੰ ਕਿਸੇ ਅਣਪਛਾਤੇ ਵਾਹਨ ਨੇ ਫੇਟ ਮਾਰ ਦਿੱਤੀ ਤੇ ਉਕਤ ਲੜਕੀ ਦੀ ਮੌਤ ਹੋ ਗਈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਚਾਚੋਕੀ ਦੇ ਵਾਸੀਆਂ ਨੇ ਦੱਸਿਆ ਹੈ ਕਿ ਨਿਸ਼ੂ ਨਾਮ ਦੀ ਲੜਕੀ, ਜੋ ਕਿ ਜਲੰਧਰ ਵਿੱਚ ਪ੍ਰਾਈਵੇਟ ਨੌਕਰੀ ਕਰਦੀ ਸੀ, ਜਦੋਂ ਉਹ ਕੰਮ ਤੋਂ ਘਰ ਵਾਪਸ ਆ ਰਹੀ ਸੀ ਤਾਂ ਸੜਕ ਪਾਰ ਕਰਦੇ ਸਮੇਂ ਕਿਸੇ ਤੇਜ਼ ਰਫ਼ਤਾਰ ਅਣਪਛਾਤੇ ਵਾਹਨ ਨੇ ਟੱਕਰ ਮਾਰ ਦਿੱਤੀ, ਜਿਸ ਨੂੰ ਕਿ ਗੰਭੀਰ ਹਾਲਤ ਵਿੱਚ ਸਿਵਲ ਹਸਪਤਾਲ ਫਗਵਾੜਾ ਵਿਖੇ ਲਿਜਾਇਆ ਗਿਆ, ਜਿੱਥੇ ਕਿ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ। ਇਸ ਮੌਕੇ ਕੌਂਸਲਰ ਚਰਨਜੀਤ ਲਾਲ ਨੇ ਦੱਸਿਆ ਕਿ ਟੱਕਰ ਮਾਰਨ ਵਾਲਾ ਵਾਹਨ ਮੌਕੇ ਤੋਂ ਫਰਾਰ ਹੋ ਗਿਆ। ਸਿਵਲ ਹਸਪਤਾਲ ਫਗਵਾੜਾ ਦੇ ਡਾਕਟਰ ਮੁਤਾਬਕ ਮ੍ਰਿਤਕ ਲੜਕੀ ਦੀ ਪਛਾਣ ਨਿਸ਼ੂ ਵਾਸੀ ਚਾਚੋਕੀ ਕਲੋਨੀ ਵਜੋਂ ਹੋਈ ਹੈ, ਜਿਸ ਨੂੰ ਕਿ ਪੋਸਟਮਾਰਟਮ ਲਈ ਸਿਵਲ ਹਸਪਤਾਲ ਫਗਵਾੜਾ ਵਿਖੇ ਰਖਵਾ ਦਿੱਤਾ ਗਿਆ ਹੈ।
ਆਪਣਾ
ਮੇਰਾ ਨਾਮ ਮਨਿੰਦਰ ਬੈਂਸ, ਚਾਚੋਕੀ ਤੋਂ।
ਹਾਂ ਸਰ, ਕੀ ਮਾਮਲਾ ਕੀ ਹੈ ਕਿ ਜਿਹੜਾ ਸਿਵਲ ਹਸਪੀਟਲ ਚ ਆਏ ਆ?
ਮਹੱਲੇ ਦੀ ਇੱਕ ਲੜਕੀ ਸੀਗੀ, ਮਿਡਲ ਪਰਿਵਾਰ ਚੋਂ ਸੀਗੀ, ਨਿਸ਼ੂ ਰਤਨ ਨਾਮ ਸੀਗਾ ਤੇ ਕੰਮ ਤੋਂ ਆ ਰਹੀ ਸੀਗੀ, ਰੋਡ ਕ੍ਰਾਸ ਕਰਨ ਲੱਗੀ, ਗੱਡੀਆਂ 'ਚ ਵੱਜੀ। ਹਾਂ,
ਕੀ ਕੰਮ ਕਰ ਰਹੀ ਸੀ ਇਹ?
ਕੋਈ ਪ੍ਰਾਈਵੇਟ ਜੌਬ ਕਰ ਰਹੀ ਆ।
ਹੂੰ।
ਹਾਂਜੀ, ਪ੍ਰਾਈਵੇਟ ਜੌਬ ਕਰ ਰਹੀ ਸੀਗੀ ਤੇ ਡੈਥ ਹੋ ਗਈ ਔਨ the spot.
ਤੇ ਹੋਇਆ ਕਿੱਥੇ ਹੈਗਾ ਜੀ ਇਹ?
ਪੰਜਾਬੀ ਢਾਬੇ ਦੇ ਆਪੋਜ਼ਿਟ,
ਪੰਜਾਬੀ ਢਾਬੇ ਦੇ ਕੋਲ।
ਚਾਚੋਕੀ ਰਣਜੀਤ।
ਤੇ ਹੋਇਆ ਕਿ ਕਿਹੜੀ ਚੀਜ਼ ਨਾਲ ਹੋਇਆ?
ਕਾਰਾਂ ਨਾਲੇ ਕਿਸੇ ਨਾਲ।
ਇਹ ਕਾਹਤੇ ਸੀ?
ਪੈਦਲ ਪੈਦਲ ਕ੍ਰਾਸ ਕਰ ਰਹੀ, ਰੋਡ ਕ੍ਰਾਸ ਕਰ,
ਪੈਦਲ ਕ੍ਰੋਸ ਕਰ ਰਹੇ ਸੀ ਤੇ ਮੌਕੇ ਦੀ ਡੈਥ ਹੋ ਗਈ।
ਮੌਕੇ ਤੇ ਡੈਥ।
ਤੇ ਨਾਮ ਵਗੈਰਾ ਕੀ ਹੈ ਇਹਦਾ?
ਨਿਸ਼ੂ ਰਤਨ।
ਤੇ ਬਾਪ ਵਗੈਰਾ ਦਾ ਨਾਮ ਵਗੈਰਾ ਇਹਨਾਂ?
ਸੋਮਨਾਥ, ਸੋਮਨਾਥ ਹਲਵਾਈ।
ਹਾਂਜੀ।
ਮੈਂ ਚਰੰਜੀਤ ਲਾਲ, ਪ੍ਰਧਾਨ ਬੀਐਸਪੀ ਫਗਵਾੜਾ, ਕੌਂਸਲਰ ਚਾਚੋਕੀ।
ਹਾਂਜੀ ਸਰ, ਇਹ ਸਿਵਲ ਹਸਪੀਟਲ ਚ ਆਏ, ਮਾਮਲਾ ਕੀ ਹੈ ਜੀ?
ਹਾਂਜੀ,
ਸਿਵਲ ਹਸਪੀਟਲ ਚ ਆਏ, ਕੀ ਮਾਮਲਾ ਕੀ ਹੈ ਸਾਰਾ?
ਮਾਮਲਾ ਇਹ ਆ ਜੀ, ਸਾਡੀ ਬੇਟੀ ਨਿਸ਼ੂ ਉਹ ਜਲੰਧਰ ਤੋਂ ਆ ਰਹੀ ਸੀ, ਉਹ ਉਤਰੀ ਤਾਂ ਦੂਜੇ ਸਾਈਡ ਕ੍ਰਾਸ ਕਰਕੇ ਗਈ ਆ। ਅੱਜ ਬਹੁਤ ਮੰਦਭਾਗੀ ਘਟਨਾ ਸਾਡੇ ਨਾਲ ਬੀਪੀ ਬੀਤੀ ਆ, ਜਿਉਂ ਕਿ ਬੇਟੀ ਜਿਹੜੀ ਉਹ ਤੀਹ ਸਾਲ ਦੀ ਲੜਕੀ ਸੀ, ਉੱਧਰੋਂ ਕ੍ਰਾਸ ਕਰਕੇ ਦੂਸਰੇ ਪਾਸੇ ਆਈ ਅਤੇ ਕੋਈ ਹਿੱਟ ਕਰਕੇ ਕੋਈ ਜਾਣੀ ਗੱਡੀ ਵਾਲਾ ਉਹਨੂੰ ਮਾਰ ਕੇ ਚਲੇ ਗਿਆ। ਬਹੁਤ ਮੰਦਭਾਗੀ ਘਟਨਾ ਵਾਪਰੀ ਸਾਡੇ ਨਾਲ।
ਸਰ, ਮੌਕੇ 'ਤੇ ਮੌਤ ਹੋ ਗਈ ਉਹਦੀ ਕਿ?
ਹਾਂਜੀ, ਮੌਕੇ 'ਤੇ ਮੌਤ ਹੋਈ ਆ, ਅਸੀਂ ਹਸਪੀਟਲ ਲੈ ਕੇ ਆਏ ਹਾਂ।
ਇਹ ਜਿਹੜੀ ਲੜਕੀ ਆ, ਇਹਦਾ ਨਾਂ ਕੀ ਹੈ, ਕਿੱਥੇ ਦੀ ਰਹਿਣ ਵਾਲੀ ਹੈ ਜੀ?
ਇਹ ਇਹ ਚਾ ਨਿਸ਼ੂ ਰਤਨ ਚਾਚੋਕੀ ਦੀ ਆ ਜੀ, ਚਾਚੋਕੀ ਕਲੋਨੀ ਦੀ।
ਚਾਚੋਕੀ ਕਲੋਨੀ ਦੀ। ਤੇ ਸ਼ਾਦੀਸ਼ੁਦਾ ਜਾਂ ਸ਼ਾਦੀ ਤੋਂ?
ਹਾਂਜੀ, ਨਹੀਂ, ਸ਼ਾਦੀ ਨਹੀਂ ਹੋਈ ਹਾਲੇ ਜੀ, ਹਾਲੇ ਅਨਮੈਰਿਡ ਸੀ।
ਇੱਕ ਜਲੰਧਰ ਜਲੰਧਰ ਕੰਮ ਕਰਦੀ ਹੈ ਜਾਂ ਕਿੱਦਾਂ?
ਹਾਂਜੀ, ਜਲੰਧਰ ਬਿਜਲੀ ਮਹਿਕਮੇ ਵਿੱਚ ਲੱਗੀ ਆ ਪ੍ਰਾਈਵੇਟ।
ਹੂੰ।
ਹਾਂਜੀ, ਉੱਥੇ ਕੰਮ ਕਰ ਰਹੇ।
ਇਹ ਹੋਇਆ ਕਿੰਨੇ ਕੁ ਵਜੇ ਹਾਦਸਾ ਸਰ?
ਇਹ ਹੋਇਆ ਸਵਾ ਛੇ ਵਜੇ ਜੀ, ਛੇ ਵੱਜ ਕੇ ਪੰਦਰਾਂ ਕੁ ਮਿੰਟ 'ਤੇ।
ਹਾਂਜੀ ਸਰ, ਸਰ ਇਹ ਆਪਣੇ ਕੋਲ ਐਕਸੀਡੈਂਟ ਦਾ ਕੇਸ ਆਇਆ ਸੀਗਾ। ਨਿਸ਼ੂ ਰਤਨ, ਤੀਹ ਈਅਰ ਫੀਮੇਲ ਲੈ ਕੇ ਆਏ ਸੀਗੇ। ਇਹਦੇ ਅੰਕਲ ਤੇ ਰਿਲੇਟਿਵ ਸਾਡੇ ਕੋਲ ਲੈ ਕੇ ਆਏ ਸੀਗੇ। ਐਕਸੀਡੈਂਟ ਹੋਇਆ ਆਪਣਾ ਪੰਜਾਬੀ ਢਾਬਾ ਚਾਚੋਕੀ, ਲਗਭਗ ਸਵਾ ਇੱਕ ਛੇ ਵਜੇ ਦਾ ਐਕਸੀਡੈਂਟ ਹੋਇਆ ਤੇ ਹਿੱਟ ਐਂਡ ਰਨ the case ਸੀਗਾ। ਅਸੀਂ ਆਪਣੇ ਵੱਲੋਂ ਜਿਹੜੀ ਪੁਲਿਸ ਇੰਟੀਮੇਸ਼ਨ ਸੀਗੀ ਉਹ ਦਿੱਤੀ ਗਈ ਹੈ ਤੇ ਪੇਸ਼ੈਂਟ ਜਿਹੜਾ ਸੀਗਾ ਉਹ ਬਰੋਡ ਡੈਡ ਡਿਕਲੇਅਰ ਕਰ ਦਿੱਤਾ ਗਿਆ।